ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਪੱਖੀ ਦਿਖਾਉਣ ਜਾ ਰਹੀ ਹਾਂ। ਤੁਸੀਂ ਦੇਖੋ ਕਿੰਨੇ ਪਿਆਰ ਨਾਲ ਤਿਆਰ ਕੀਤੀ ਹੋਈ ਹੈ ਅਤੇ ਕਿੰਨੀ ਮਿਹਨਤ ਨਾਲ ਤਿਆਰ ਕੀਤੀ ਹੋਈ ਹੈ। ਇਹ ਆਪਾਂ ਵਿਚਕਾਰ ਜਿਵੇਂ ਆਪਣੀ ਚੂੜੀ ਹੁੰਦੀ ਉਸੇ ਤਰ੍ਹਾਂ ਰੱਖ ਕੇ ਉੱਪਰ ਪੱਛਮ ਨਾਲ, ਤੁਸੀਂ ਦੇਖੋ ਪੱਛਮ ਨਾਲ ਉੱਪਰੋਂ ਚੂੜੀ ਨੂੰ ਕਰਕੇ, ਮਤਲਬ ਜਿਵੇਂ ਆਪਾਂ ਕਿਸੇ ਚੀਜ਼ ਨੂੰ ਕਵਰ ਕਰਦੇ ਹਾਂ, ਕਵਰ ਕਰਕੇ ਉਸ ਨੂੰ ਵਿਚਕਾਰ ਜਿਵੇਂ ਇੱਕ ਸਾਈਕਲ ਦਾ ਆਪਣੇ ਪਹੀਆ ਹੁੰਦਾ ਉਸ ਤਰ੍ਹਾਂ ਬਣਾ ਲਿਆ। ਇੱਥੇ ਆਪਾਂ ਜੁਆਇੰਟ ਕਰਤਾ ਅਤੇ ਵਿਚਕਾਰ ਮੋਤੀ ਲਾਤੇ। ਇਸੇ ਤਰ੍ਹਾਂ ਸਾਈਡਾਂ 'ਤੇ ਇਹ ਵਿਚਕਾਰ ਚੂੜੀਆਂ ਪਾਈਆਂ ਹੋਈਆਂ, ਬੈਂਗਲਸ ਵਿੱਚ ਆਹ ਸਾਈਡਾਂ ਤੋਂ ਆਪਾਂ ਬੁਣਤੀ ਕੀਤੀ ਹੋਈ ਹੈ। ਇਸੇ ਸਾਈਡਾਂ ਤੋਂ ਸਾਰੇ ਬੁਣਤੀ ਕੀਤੀ ਹੋਈ ਹੈ। ਦੇਖੋ ਇੱਧਰ ਮੋਤੀ ਪਾਏ ਹੋਏ ਹੈ। ਫਿਰ ਉੱਪਰੋਂ ਦੀ ਜਿਵੇਂ ਚੂੜੀਆਂ ਦਾ ਇੱਕ ਫਲਾਵਰ ਬਣਦਾ, ਤੁਸੀਂ ਦੇਖੋ ਫਲਾਵਰ ਬਣਦਾ, ਉਸੇ ਤਰ੍ਹਾਂ ਮੋਤੀਆਂ ਨਾਲ ਸਾਈਡਾਂ ਤੋਂ ਫਲਾਵਰ ਬਣਾਇਆ ਹੋਇਆ। ਦੇਖੋ ਇਸੇ ਤਰ੍ਹਾਂ ਫਲਾਵਰ ਬਣਿਆ ਹੋਇਆ, ਵਿਚਕਾਰ ਰੈੱਡ ਤੇ ਵਾਈਟ ਮੋਤੀ ਹੈ, ਸਾਈਡਾਂ ਤੇ ਵਾਈਟ ਮੋਤੀ ਹੈ ਤੇ ਸਾਈਡਾਂ ਤੋਂ ਆਪਾਂ ਇਹਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਇਸੇ ਤਰ੍ਹਾਂ ਵਾਈਟ ਝਾਲਰ ਲਗਾ ਕੇ ਸਾਈਡਾਂ ਤੇ ਕਰੋਸ਼ੀਏ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਸੂਈ ਨਾਲ ਵੀ ਕਰ ਸਕਦੇ ਹਾਂ, ਕਰੋਸ਼ੀਏ ਨਾਲ ਵੀ ਕਰ ਸਕਦੇ ਹਾਂ, ਜਿਵੇਂ ਕਿਸੇ ਦਾ ਜੀ ਕਰਦਾ ਉਵੇਂ ਕਰ ਲਏ। ਝਾਲਰ ਬਣਾ ਕੇ ਲਾਈ ਹੋਈ ਹੈ। ਤੁਸੀਂ ਦੇਖੋ ਕਿੰਨੇ ਪਿਆਰ ਨਾਲ ਤਿਆਰ ਕੀਤੀ ਹੋਈ ਹੈ, ਕਿੰਨੀ ਮਿਹਨਤ ਲੱਗੀ ਹੋਏਗੀ, ਸੋਹਣੀ ਕਿੰਨੀ ਲੱਗ ਰਹੀ ਹੈ। ਅੱਜ ਕੱਲ੍ਹ ਆਪਾਂ ਵਰਤਦੇ ਨਹੀਂ, ਪਰ ਇਹ ਆਪਣੇ ਸੱਭਿਆਚਾਰ ਦਾ ਹਿੱਸਾ ਹੈ। ਇਹ ਪੇਟੀਆਂ 'ਚ ਪਈਆਂ ਰਹਿ ਜਾਂਦੀਆਂ ਹੁਣ ਤਾਂ। ਪਹਿਲਾਂ ਲੋਕ ਵਰਤਦੇ ਸੀ ਜਦੋਂ ਬਿਜਲੀ ਨਹੀਂ ਹੁੰਦੀ ਸੀ, ਹੁਣ ਵਰਤਦੇ ਨਹੀਂ। ਆਹ ਦੇਖੋ ਇਹਦੇ ਡੋਰ 'ਤੇ ਮੋਤੀਆਂ ਦੀ ਲੈਸ ਲਗਾ ਕੇ, ਮੋਤੀਆਂ ਦੀ ਆਪਾਂ ਮਾਲਾ ਬਣਾ ਕੇ ਤੇ ਇੱਕ ਫਲਾਵਰ ਬਣਾਇਆ ਹੋਇਆ, ਮਤਲਬ ਫਲਾਵਰ ਲਗਾਇਆ ਹੋਇਆ ਤੇ ਇਹ ਝਾਲਰ ਲਾਈ ਹੋਈ ਹੈ। ਇਹਨੂੰ ਸਜਾਉਣ ਵਾਸਤੇ ਇਹਨੂੰ ਅਲੱਗ-ਅਲੱਗ ਤਰ੍ਹਾਂ ਨਾਲ ਸਜਾਇਆ ਹੋਇਆ। ਇਸੇ ਤਰ੍ਹਾਂ ਸਾਈਡਾਂ 'ਤੇ ਪੱਛਮ ਨਾਲ ਫਲਾਵਰ ਬਣਾ ਕੇ ਵਿਚਕਾਰ ਮੋਤੀਆਂ ਦੀ ਲੈਸ ਲਾ ਕੇ ਇਹ ਸਟਾਰ ਜਿਹਾ ਲਗਾਇਆ ਹੋਇਆ। ਇਸੇ ਤਰ੍ਹਾਂ ਹੀ ਇੱਧਰ ਇਹ ਇਸੇ ਤਰ੍ਹਾਂ ਇੱਧਰ ਤਿਆਰ ਕੀਤੀ ਹੋਈ ਹੈ। ਦੇਖੋ ਕਿੰਨੇ ਪਿਆਰ ਨਾਲ ਤਿਆਰ ਕੀਤੀ ਹੋਈ ਹੈ। ਉਸੇ ਤਰ੍ਹਾਂ ਇੱਧਰ ਡਿਜ਼ਾਈਨ ਬਣਦਾ, ਦੋਨਾਂ ਸਾਈਡਾਂ 'ਤੇ ਸੇਮ ਡਿਜ਼ਾਈਨ ਹੈ ਜੀ। ਅੱਜ ਕੱਲ੍ਹ ਕੋਈ ਵਰਤਦਾ ਨਹੀਂ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਸੋਹਣੀ ਲੱਗੀ। ਲਾਈਕ ਕਰਕੇ, ਕਮੈਂਟ ਕਰਕੇ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।